ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਸੰਬੰਧੀ ਪਾਈ ਗਈ ਸੀ ਓ ਸੀ ਪੀ ਪੈਂਤੀ ਸੌ ਛੱਬੀ ਅਤੇ ਸੀ ਏ ਸੀ ਪੀ ਸੰਤਾਲੀ ਆਫ ਵੀਹ ਸੌ ਚੌਵੀ ਦੀ ਬਾਈ ਜਨਵਰੀ ਨੂੰ ਹੋਣ ਵਾਲੀ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਮਿਤੀ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ, ਜੋ ਕਿ ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਬਣਦਾ ਹੈ, ਇਸ ਨੂੰ ਅਦਾ ਕਰਨ ਲਈ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਤੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਕੋਈ ਦਿਲਚਸਪੀ ਨਹੀਂ ਦਿਖਾਈ, ਤਾਂ ਫਿਰ ਕੁਝ ਪੈਨਸ਼ਨਰਾਂ ਨੇ ਮਾਣਯੋਗ Punjab and Haryana High Court ਵਿੱਚ ਰਿਟਾਂ ਦਾਇਰ ਕਰ ਦਿੱਤੀਆਂ ਤੇ ਉਹ ਰਿਟਾਂ ਉਹਨਾਂ ਦੇ ਹੱਕ ਦੇ ਵਿੱਚ ਵੀ ਆਈਆਂ। ਫਿਰ ਵੀ ਬਕਾਇਆ ਅਦਾ ਨਹੀਂ ਕੀਤਾ ਗਿਆ ਤਾਂ ਇੱਕ ਸੀ ਓ ਸੀ ਪੀ ਨੰਬਰ ਪੈਂਤੀ ਸੌ ਛੱਬੀ Balwant Singh and others versus Ajoy Kumar Sinha, I A S, Principal Secretary, Department of Finance, Punjab ਪਾਈ ਗਈ, ਜਿਸ ਦੀ ਸੁਣਵਾਈ ਬਾਈ ਨਵੰਬਰ ਵੀਹ ਸੌ ਚੌਵੀ, ਉਨੱਤੀ ਨਵੰਬਰ ਵੀਹ ਸੌ ਚੌਵੀ, ਚਾਰ ਦਸੰਬਰ ਵੀਹ ਸੌ ਚੌਵੀ ਤੇ ਫਿਰ ਅਠਾਰਾਂ ਦਸੰਬਰ ਵੀਹ ਸੌ ਚੌਵੀ ਨੂੰ ਕੀਤੀ ਗਈ ਸੀ। ਪਰੰਤੂ ਸੋਲਾਂ ਦਸੰਬਰ ਵੀਹ ਸੌ ਚੌਵੀ ਨੂੰ ਪ੍ਰਿੰਸੀਪਲ ਸੈਕਟਰੀ ਵਿੱਤ ਵਿਭਾਗ ਨੇ ਇੱਕ C A C P number ਸੰਤਾਲੀ Ajoy Kumar Sinha, I A S, Principal Secretary Finance versus Balwant Singh and others ਵਿਰੁੱਧ ਡਬਲ ਬੈਂਚ ਤੇ ਇੱਕ ਅਪੀਲ ਦਾਇਰ ਕਰ ਦਿੱਤੀ। ਹੁਣ ਇਸ ਕੇਸ ਦੀ ਸੁਣਵਾਈ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਅਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਮਿਤੀ ਬਾਈ ਇੱਕ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ। ਇਸ ਤੇ ਦੋ ਸੀਐਮ ਵੀ ਲੱਗੀਆਂ ਹਨ, ਜਿਨ੍ਹਾਂ ਦਾ ਨੰਬਰ ਬਾਈ ਹਜ਼ਾਰ ਚਾਰ ਸੌ ਬਹੱਤਰ ਸੀ ਐਚ ਆਫ ਵੀਹ ਸੌ ਚੌਵੀ ਤੇ ਸੀ ਐਮ ਬਾਈ ਹਜ਼ਾਰ ਚਾਰ ਸੌ ਤਿਹੱਤਰ ਸੀ ਐਚ ਵੀਹ ਸੌ ਚੌਵੀ ਹਨ। ਇਸ ਦੀ ਲਿਸਟ ਟਾਈਪ ਆਰਡੀਨਰੀ ਹੈ ਅਤੇ ਇਸ ਦੀ ਸੁਣਵਾਈ ਕੋਰਟ ਨੰਬਰ ਛੇ ਵਿੱਚ ਸੀਰੀਅਲ ਨੰਬਰ ਤਿੰਨ ਸੌ ਸਤਾਰਾਂ ਤੇ ਬਾਈ ਜਨਵਰੀ ਨੂੰ ਕੀਤੀ ਜਾਵੇਗੀ। ਗੌਰਤਲਬ ਹੈ ਕਿ C A C P number ਸੰਤਾਲੀ ਆਫ ਵੀਹ ਸੌ ਚੌਵੀ ਦੀ ਪਿਛਲੀ ਸੁਣਵਾਈ ਦੌਰਾਨ ਏ ਜੀ ਪੰਜਾਬ ਨੇ ਭਰੋਸਾ ਦਵਾਇਆ ਸੀ ਕਿ ਰਿਸਪੋਂਡੈਂਟ ਦੇ ਪੈਨਸ਼ਨ ਬੈਨੀਫਿਟ ਮਿੱਥੇ ਸਮੇਂ ਤੱਕ ਜਾਂ ਉਸ ਤੋਂ ਪਹਿਲਾਂ ਹੀ ਅਦਾ ਕਰ ਦਿੱਤੇ ਜਾਣਗੇ। ਸਰਕਾਰ ਦੁਆਰਾ ਮਿੱਥਿਆ ਸਮਾਂ ਸਾਲ ਵੀਹ ਸੌ ਸਤਾਈ ਅਠਾਈ ਜਾਂ ਫਿਰ ਵੀਹ ਸੌ ਅਠਾਈ ਉਨੱਤੀ ਤੱਕ ਦਾ ਮਿਤੀ ਉਨੱਤੀ ਗਿਆਰਾਂ ਵੀਹ ਸੌ ਚੌਵੀ ਨੂੰ Punjab and Haryana High Court ਵਿੱਚ ਦੱਸਿਆ ਗਿਆ ਸੀ, ਜਿਸ ਨੂੰ ਜੱਜ ਸਾਹਿਬ ਨੇ ਅਲਾਓ ਨਾ ਕਰਦੇ ਹੋਏ ਇਸ ਤੋਂ ਪਹਿਲਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਅਦਾ ਕਰਨ ਲਈ ਕੋਈ ਨਿਸ਼ਚਿਤ ਸ਼ਡਿਊਲ ਬਣਾਉਣ ਲਈ ਕਿਹਾ ਸੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਬਾਈ ਜਨਵਰੀ ਵੀਹ ਸੌ ਪੱਚੀ ਦੀ ਹੀਅਰਿੰਗ ਦੌਰਾਨ ਸਰਕਾਰ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਅਦਾ ਕਰਨ ਲਈ ਕੋਈ ਨਿਸ਼ਚਿਤ ਸ਼ਡਿਊਲ ਸਬਮਿਟ ਕੀਤਾ ਜਾਂਦਾ ਹੈ ਜਾਂ ਫਿਰ ਸੁਣਵਾਈ ਲਈ ਇੱਕ ਹੋਰ ਤਰੀਕ ਦੀ ਮੰਗ ਕੀਤੀ ਜਾਂਦੀ ਹੈ। ਤੇ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਮਾਣਯੋਗ Punjab and Haryana High Court ਦੁਆਰਾ ਸਾਢੇ ਪੰਜ ਸਾਲਾਂ ਦੇ ਬਕਾਏ ਅਦਾ ਕਰਨ ਲਈ ਕੋਈ ਫੈਸਲਾ ਦਿੱਤਾ ਜਾਂਦਾ ਹੈ ਜਾਂ ਫਿਰ ਸੁਣਵਾਈ ਲਈ ਕੋਈ ਹੋਰ ਤਰੀਕ ਪਾ ਦਿੱਤੀ ਜਾਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।